ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ, ਪਿੰਡ ਜੰਡੋਲੀ ਵਾਲੇ, ਭੂਰੀ ਵਾਲੇ, ਚਵਾਰੇ ਵਾਲੇ। ਅੱਜ ਮਿਤੀ ਤੇਰਾਂ ਅਗਸਤ ਦੋ ਹਜ਼ਾਰ ਪੱਚੀ, ਤੀਸਰੀ ਲੜੀ ਵਿੱਚ ਬਾਈ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਹੋਏ ਹਨ। ਸ਼ਾਮਾਂ ਦਾ ਟਾਈਮ ਹੈ, ਸੰਧਿਆ ਵੇਲੇ ਦਾ ਸਮਾਂ ਹੈ ਜੀ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਪਿੰਡ ਜੰਡੋਲੀ ਵਾਲੇ। ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਨਗਰ ਦੀ ਸੰਗਤਾਂ ਬਹੁਤ ਹੀ ਪਿਆਰ ਨਾਲ ਗੁਰੂ ਘਰ ਦੀ ਸੇਵਾ ਕਰ ਰਹੀਆਂ। ਇਹ ਬੀਬੀਆਂ, ਬੱਚੀਆਂ, ਭੈਣਾਂ ਜੂਠੇ ਬਰਤਨਾਂ ਦੀ ਸਾਫ਼ ਸਫਾਈ ਦਾ ਜੋ ਕਾਰ ਸੇਵਾ ਚੱਲ ਰਹੀ ਹੈ, ਸੇਵਾ ਚੱਲ ਰਹੀ ਹੈ, ਸੇਵਾ ਵਿੱਚ ਹਿੱਸਾ ਪਾ ਰਹੇ ਹੈ ਜੀ। ਜੂਠੇ ਬਰਤਨਾਂ ਦੀ ਸਾਫ਼ ਸਫਾਈ ਦੀ ਸੇਵਾ। ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਜਿੱਥੇ ਕਿ ਕੱਲ੍ਹ ਚੌਦਾਂ ਤਰੀਕ ਨੂੰ ਬਰੈਡਾਂ ਦਾ ਲੰਗਰ ਛਕਾਇਆ ਜਾਏਗਾ, ਚਾਹ ਪਕੌੜਿਆਂ ਦਾ ਲੰਗਰ, ਨਾਲ ਬੂੰਦੀ ਦਾ ਪ੍ਰਸ਼ਾਦ ਜੋ ਬਰਸੀ ਸਮਾਗਮ 'ਤੇ ਸੰਗਤਾਂ ਨੂੰ ਦਿੱਤਾ ਜਾਵੇਗਾ। ਤੇਰਾਂ ਤਰੀਕ ਸ਼ਾਮ ਨੂੰ ਗੁਰੂ ਘਰ ਦੀ ਸੰਗਤਾਂ ਨੂੰ ਲੰਗਰ ਛਕਾਉਣ ਵਾਸਤੇ ਪ੍ਰਸ਼ਾਦਿਆਂ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ ਜੀ। ਅੰਦਰ ਇੱਕ ਨੰਬਰ ਭੱਠੀ ਚੱਲ ਰਹੀ ਸੀ ਪ੍ਰਸ਼ਾਦਿਆਂ ਦੀ, ਇਹ ਬਾਹਰ ਸ਼ੈੱਡ ਵਿੱਚ ਦੂਸਰੀ ਭੱਠੀ ਚੱਲ ਰਹੀ ਹੈ, ਜਿੱਥੇ ਕਿ ਗੁਰੂ ਘਰ ਦਾ ਜੋ ਪ੍ਰਸ਼ਾਦੇ ਬਣਾਉਣ ਦਾ ਲੰਗਰ ਬਣਾਇਆ ਜਾ ਰਿਹਾ ਹੈ ਜੀ। ਜੂਠੇ ਬਰਤਨਾਂ ਦੀ ਸਾਫ਼ ਸਫਾਈ ਚੱਲ ਰਹੀ ਹੈ ਜੀ। ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਅੱਜ ਮਿਤੀ ਤੇਰਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮਾਂ ਦੇ ਵੇਲੇ ਕੋਈ ਸ਼ਾਮ ਦੇ ਲਗਭਗ ਅੱਠ ਵੱਜ ਚੁੱਕੇ ਹਨ। ਗੁਰੂ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਜੀ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਪਿੰਡ ਜੰਡੋਲੀ ਵਾਲੇ ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਤੀਸਰੀ ਲੜੀ ਵਿੱਚ ਬਾਈ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਹਨ ਤੇ ਸ਼ਾਮ ਨੂੰ ਸੰਧਿਆ ਦੇ ਵੇਲੇ ਆਰਤੀ ਦੇ ਸਮੇਂ ਇਹ ਗੁਰੂ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਜੀ। ਮਿਤੀ ਤੇਰਾਂ ਅਗਸਤ ਦੋ ਹਜ਼ਾਰ ਪੱਚੀ।
ਲੋਕ ਝਟਕਾ ਹੋਏ ਗਏ ਹੋਏ ਰਾਜ, ਨਾਨਕ ਮਾਰੇ ਆਪਣੇ ਸਭ ਕਾਜ। ਜਾ ਕੇ ਪ੍ਰਸੰਨ ਪਏ ਮਹਾਨ ਦੇਵ
ਸੱਚੇ ਪਾਤਸ਼ਾਹ ਜੀ ਧੰਨ ਧੰਨ ਸ੍ਰੀ ਮਾਨ ਸੰਤ Baba Harnam Singh ji king ਵਾਲੇ ਮਹਾਂਪੁਰਖਾਂ ਦੀ ਮਿੱਠੀ ਮਿੱਠੀ ਪ੍ਰਸ਼ਾਦ ਬਰਸੀ ਸਮਾਗਮ ਬਰਸੀ ਸਮਾਗਮ ਸੰਗਤਾਂ ਬੜੇ ਚਾਅ ਦੇ ਨਾਲ ਰਲ ਮਿਲ ਕਰਕੇ ਮਨਾ ਰਹੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕੱਲ੍ਹ ਦੇ ਰੋਜ਼ ਤੋਂ ਤੀਸਰੀ ਲੜੀ ਦੇ ਬਾਈ ਸ੍ਰੀ ਅਖੰਡ ਪਾਠ ਸਾਹਿਬ ਆਪ ਜੀ ਦਾ ਓਟ ਆਸਰਾ ਲੈ ਕੇ ਆਰੰਭਤਾ ਕੀਤੀ ਹਨ। ਦਾਤਾ ਜੀ ਦੂਸਰਾ ਦਿਨ ਸੰਧਿਆ ਦੇ ਸਮਾਂ ਆਪ ਜੀ ਕੇ ਹਜ਼ੂਰ ਆਰਤੀ ਆਰਤੀ ਦੇ ਪੂਜਨ ਹੋਏ, ਕਥਾ ਵਿਚਾਰਾ ਹੋਈਆਂ। ਆਪ ਜੀ ਕੇ ਬੱਚੇ ਹਾਂ ਮਹਾਰਾਜ, ਬਾਣੀ ਪੜ੍ਹਦਿਆਂ, ਸਤਿਕਾਰ ਕਰਦਿਆਂ, ਉੱਠਦਿਆਂ ਬੈਠਦਿਆਂ, ਆਰਤੀ ਆਰਤੀ ਦੇ ਕੀਰਤਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਖਿਮਾ ਕਰਨੀ। ਅੱਗੇ ਵਾਸਤੇ ਸੁਮੱਤ ਅਕਲ ਬਖਸ਼ਣੀ ਕਿਰਪਾ ਕਰੋ ਮਹਾਰਾਜ।
ਪੜ੍ਹੀ ਸੁਣੀ ਗੁਰਬਾਣੀ ਦਾ ਭਾਵ, ਕੀਰਤਨ ਦਾ ਭਾਵ ਸਮੂਹ ਸੰਗਤ ਦੇ ਹਿਰਦੇ ਤੇ ਵਸਾਉਣਾ, ਚੜ੍ਹਦੀ ਕਲਾ ਵਾਲਾ ਜੀਵਨ। ਮਹਾਂਪੁਰਸ਼ਾਂ ਦੇ ਸਥਾਨ ਤੇ ਬਰਸੀ ਸਮਾਗਮਾਂ ਦੇ ਵਿੱਚ ਅਨੇਕਾਂ ਨਗਰਾਂ ਤੋਂ, ਯੂਪੀ, ਉੱਤਰ ਪ੍ਰਦੇਸ਼, ਉੱਤਰਾਖੰਡ, ਹੋਰ ਵੀ ਨਗਰਾਂ ਤੋਂ, ਤਰਨਤਾਰਨ ਤੋਂ, ਦੇਸਾਂ ਪਰਦੇਸਾਂ ਵਿੱਚ ਸੰਗਤਾਂ ਪਹੁੰਚ ਕਰਕੇ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰ ਰਹੀਆਂ ਹਨ। ਸਭਨਾਂ ਦੀਆਂ ਹਾਜ਼ਰੀਆਂ, ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ, ਲੰਗਰ ਤਿਆਰ ਕਰਨ ਦੀ, ਪਕਾਉਣ ਦੀ ਸੇਵਾਦਾਰ ਸੇਵਾ ਕਰ ਰਹੇ, ਵੱਧ ਚੜ੍ਹ ਕੇ ਬੱਚੇ ਨੌਜਵਾਨ ਸਜਾਵਟਾਂ ਕਰ ਰਹੇ ਹਨ। ਸਭਨਾਂ ਦੀਆਂ ਸੇਵਾਵਾਂ ਥਾਏ ਪਾਉਣੀਆਂ। ਦੇਸ ਪਰਦੇਸ ਵਿੱਚ ਬੱਚੇ ਕਿਰਤ ਕਮਾਈ ਵਾਸਤੇ ਗਏ ਹਨ, ਉਹਨਾਂ ਦੀ ਵੀ ਰੱਖਿਆ ਕਰਨੀ। ਵਾਹਿਗੁਰੂ ਜੀ ਅੰਗ ਸੰਗ ਹੋ ਕੇ ਰੱਖਿਆ ਕਰਨੀ, ਆਦੀਆਂ ਵਿਆਧੀਆਂ ਤੋਂ ਬਚਾਉਣਾ, ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ। ਮਹਾਰਾਜ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਬਿਨਤ ਕਰੋ ਅਰਦਾਸ ਜੇ ਠਾਕੁਰ ਭਾਵੈ ਮਹਾਰਾਜ ਅਕਾਲ ਪੁਰਖ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰ ਦਾਤਾ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਹੇ ਦਾਤਾ ਬੰਦੀ ਛੋੜ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ, ਪੀਰੀ ਪੀਰੀ ਦੇ ਮਾਲਕ, ਕਿਰਪਾ ਕਰਕੇ ਸੰਗਤਾਂ ਦੀ ਅਰਦਾਸ ਹੈ ਕਿ ਬੰਦੀ ਸਿੰਘ ਮਹਾਰਾਜ ਰਿਹਾ ਕਰੋ, ਉਹਨਾਂ ਦੇ ਬੰਧਨ ਕੱਟੋ ਮਹਾਰਾਜ, ਉਹਨਾਂ ਨੂੰ ਰਿਹਾ ਕਰੋ। ਚਾਰ ਪਹਿਰ ਰਾਤਰੀ ਰਹਿਣ ਆਈ ਹੈ, ਸੁਖਾਂ ਦੀ ਭਰੀ ਪ੍ਰੀਤ ਹੋਏ। ਦੇਹੋ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਮੇਂ ਸਾਰੀ ਸੰਗਤ ਨੂੰ ਅਸ਼ੀਰਵਾਦ ਦਿਓ, ਨਿਹਾਲ ਕਰੋ। ਚੱਲ ਰਹੇ ਮਹਾਨ ਬਾਣੀ ਦੇ ਪ੍ਰਵਾਹ ਵਿੱਚੋਂ ਹੁਕਮਨਾਮਾ ਬਖਸ਼ ਕੇ ਸੰਗਤ ਨੂੰ ਨਿਹਾਲ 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 ਕਰੋ। ਸੁਖ ਹੋਵੇ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।